Punjab ਦੇ ਲਿੰਗ ਅਨੁਪਾਤ ਵਿੱਚ ਦੋ ਅੰਕਾਂ ਦਾ ਸੁਧਾਰ ਹੋਇਆ ਹੈ। ਸਿਹਤ ਵਿਭਾਗ ਅਨੁਸਾਰ ਦੋ ਹਜ਼ਾਰ ਬਾਈ ਤੇਈ ਵਿੱਚ Punjab ਵਿੱਚ ਪ੍ਰਤੀ ਹਜ਼ਾਰ ਮਰਦਾਂ ਪਿੱਛੇ ਨੌਂ ਸੌ ਸੋਲਾਂ ਔਰਤਾਂ ਸਨ। ਇਹ ਅੰਕੜਾ ਦੋ ਹਜ਼ਾਰ ਤੇਈ ਚੌਵੀ ਵਿੱਚ ਨੌਂ ਸੌ ਅਠਾਰਾਂ ਤੱਕ ਪਹੁੰਚ ਜਾਵੇਗਾ। ਸੂਬੇ ਦੇ ਚੌਦਾਂ ਜ਼ਿਲ੍ਹਿਆਂ ਵਿੱਚ ਵੱਡਾ ਸੁਧਾਰ ਦੇਖਿਆ ਗਿਆ ਹੈ, ਜਦੋਂ ਕਿ ਨੌਂ ਜ਼ਿਲ੍ਹਿਆਂ ਵਿੱਚ ਲਿੰਗ ਅਨੁਪਾਤ ਵਿੱਚ ਗਿਰਾਵਟ ਆਈ ਹੈ। ਦੋ ਹਜ਼ਾਰ ਬਾਈ ਤੇਈ ਦੀ ਲਿੰਗ ਅਨੁਪਾਤ ਰਿਪੋਰਟ 'ਚ ਮੋਹਾਲੀ ਨੌਂ ਸੌ ਤਰੇਹਠ ਅੰਕਾਂ ਨਾਲ ਸੂਬੇ 'ਚ ਚੋਟੀ ਤੇ ਸੀ, ਪਰ ਦੋ ਹਜ਼ਾਰ ਤੇਈ ਚੌਵੀ 'ਚ ਇਹ ਤੇਰ੍ਹਵੇਂ ਸਥਾਨ ਤੇ ਖਿਸਕ ਗਿਆ ਹੈ। ਸੰਗਰੂਰ ਦੂਜੇ ਸਥਾਨ ਤੋਂ ਅਠਾਰ੍ਹਵੇਂ ਨੰਬਰ ਤੇ ਆ ਗਿਆ ਹੈ। ਸੰਗਰੂਰ ਦੀਆਂ ਟੀਮਾਂ ਨੇ Ludhiana ਵਿੱਚ ਸਟਿੰਗ ਅਤੇ ਛਾਪੇਮਾਰੀ ਜਾਰੀ ਰੱਖੀ, ਜਦੋਂ ਕਿ ਇਸ ਦਾ ਆਪਣਾ ਜ਼ਿਲ੍ਹਾ ਸੋਲ੍ਹਵੇਂ ਸਥਾਨ ਤੇ ਖਿਸਕ ਗਿਆ ਹੈ। ਦੋ ਹਜ਼ਾਰ ਬਾਈ ਤੇਈ ਵਿੱਚ ਕਪੂਰਥਲਾ ਨੌਂ ਸੌ ਬਿਆਲੀ ਅੰਕਾਂ ਨਾਲ ਰਾਜ ਵਿੱਚ ਪੰਜਵੇਂ ਸਥਾਨ ਤੇ ਸੀ, ਉਹ ਦੋ ਹਜ਼ਾਰ ਤੇਈ ਚੌਵੀ ਵਿੱਚ ਟੌਪ ਤੇ ਆਇਆ ਹੈ। ਇੱਥੇ ਲਿੰਗ ਅਨੁਪਾਤ ਪੰਜਾਹ ਅੰਕਾਂ ਦੇ ਸੁਧਾਰ ਨਾਲ ਨੌਂ ਸੌ ਬਾਨਵੇਂ ਦਰਜ ਕੀਤਾ ਗਿਆ ਹੈ। ਸਭ ਤੋਂ ਵੱਧ ਛਾਲ ਮਲੇਰਕੋਟਲਾ ਵਿੱਚ ਦੇਖਣ ਨੂੰ ਮਿਲੀ ਹੈ। ਇਹ ਜ਼ਿਲ੍ਹਾ ਬਾਰ੍ਹਵੇਂ ਸਥਾਨ ਤੋਂ ਸਿੱਧਾ ਦੂਜੇ ਸਥਾਨ ਤੇ ਆ ਗਿਆ ਹੈ। ਇੱਥੇ ਦੋ ਹਜ਼ਾਰ ਬਾਈ ਤੇਈ ਵਿੱਚ ਲਿੰਗ ਅਨੁਪਾਤ ਨੌਂ ਸੌ ਬਾਈ ਸੀ, ਇਸ ਵਾਰ ਲਿੰਗ ਅਨੁਪਾਤ ਨੌਂ ਸੌ ਇਕਾਹਠ ਤੱਕ ਪਹੁੰਚ ਗਿਆ, ਭਾਵ ਉਨਤਾਲੀ ਅੰਕਾਂ ਦੀ ਛਾਲ ਸੀ। ਦੋ ਹਜ਼ਾਰ ਤੇਈ ਚੌਵੀ ਵਿੱਚ ਸਿਹਤ ਵਿਭਾਗ ਨੇ Punjab ਵਿੱਚ ਬਾਹਠ ਸੌ ਅੱਸੀ ਥਾਵਾਂ ਦੀ ਜਾਂਚ ਕੀਤੀ। ਵਿਭਾਗ ਨੇ ਸਤਵੰਜਾ ਨੋਟਿਸ ਜਾਰੀ ਕੀਤੇ, ਸੱਤ ਐਫ ਆਈ ਆਰ ਦਰਜ ਕੀਤੀ, ਬਾਰਾਂ ਛਾਪੇ ਮਾਰੇ, ਪਰ ਇਸ ਸਖਤੀ ਵਿੱਚ ਸਿਰਫ ਤਿੰਨ ਜ਼ਿਲ੍ਹਿਆਂ ਫਿਰੋਜ਼ਪੁਰ, Ludhiana ਅਤੇ ਗੁਰਦਾਸਪੁਰ ਵਿੱਚ ਸੁਧਾਰ ਹੋਇਆ।